ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਅੱਜ ਦੇ ਨਵੇਂ ਬਲੌਗ 'ਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਪਹਿਲਾਂ ਤਾਂ ਸਾਰੀ ਸਿੱਖ ਸੰਗਤ ਨੂੰ ਦਸਮ ਪਾਤਸ਼ਾਹ guru gobind singh ji ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਤੇ ਅੱਜ ਆਪਾਂ ਪਹੁੰਚੇ ਹਾਂ ਸ਼੍ਰੀ ਧਮਤਾਨ ਸਾਹਿਬ ਨਮਸਤਕ ਹੋਣ। ਬਾਕੀ ਤੁਹਾਨੂੰ ਵੀ ਦਿਖਾ। ਗੁਰਦੁਆਰਾ ਸ਼੍ਰੀ ਧਮਤਾਨ ਸਾਹਿਬ ਦੇ ਬਾਰੇ ਇੱਕ ਰੋਚਕ ਤੱਥ ਇਹ ਵੀ ਹੈ ਕਿ ਇਸ ਸਥਾਨ ਤੇ ਦੁੱਧ ਨਹੀਂ ਜੰਮਦਾ, ਚਾਹੇ ਜਿੰਨਾ ਮਰਜ਼ੀ ਖੱਟਾ ਲਗਾ ਦਿਓ ਦੁੱਧ ਨੂੰ, ਦਹੀਂ ਨਹੀਂ ਜੰਮਦਾ, ਮੀਨਜ਼ ਦੁੱਧ ਦਾ ਦਹੀਂ ਨਹੀਂ ਬਣੂਗਾ। ਬਾਕੀ ਇਸ ਸਥਾਨ ਬਾਰੇ ਇਹ ਗੱਲ ਵੀ ਹੈ ਇੱਕ, ਤੇ ਜਦੋਂ ਸ਼੍ਰੀ ਹਜੂਰ ਸਾਹਿਬ ਦੀ ਯਾਤਰਾ ਆਰੰਭ ਕੀਤੀ ਜਾਂਦੀ ਹੈ ਤਾਂ ਸਭ ਤੋਂ ਪਹਿਲਾਂ ਸਿੱਖ ਸੰਗਤਾਂ ਇਸ ਸਥਾਨ ਤੇ ਨਮਸਤਕ ਹੁੰਦੀਆਂ ਹਨ, ਤਾਂ ਸ਼੍ਰੀ ਹਜੂਰ ਸਾਹਿਬ ਦੀ ਯਾਤਰਾ ਸਫਲ ਮੰਨੀ ਜਾਂਦੀ ਹੈ। ਆਓ ਤੁਹਾਨੂੰ ਵੀ ਕਰਾਉਂਦੇ ਹਾਂ ਦਰਸ਼ਨ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਡੀ ਬੇਨਤੀ ਆ ਕਿ ਜਿਹੜੇ ਭੈਣ ਭਰਾ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਆਓ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ ਸ਼੍ਰੀ ਧਮਤਾਨ ਸਾਹਿਬ ਦੇ। ਗੁਰਦੁਆਰਾ ਸਾਹਿਬ ਦਾ ਇੱਕ ਇੱਧਰ ਗੇਟ ਆ ਗਿਆ ਸਾਹਮਣੇ, ਇੱਧਰ ਵੀ ਐਂਟਰੀ ਹੈਗੀ ਆ। ਸੇਵਾ ਚੱਲ ਰਹੀ ਹੈਗੀ। ਚੱਲੀਏ ਗੁਰਦੁਆਰਾ ਸਾਹਿਬ ਦੇ ਆਪਾਂ ਵੀ ਅੰਦਰ ਟੇਕੀਏ ਮੱਥਾ। ਸਤਿਨਾਮ ਵਾਹਿਗੁਰੂ ਜੀ, ਤੂੰ ਤੂੰ ਮੇਰੇ ਮਾਲਕਾ। ਸਤਿਨਾਮ ਸ਼੍ਰੀ ਵਾਹਿਗੁਰੂ ਜੀ, ਤੂੰ ਤੂੰ ਮੇਰੇ ਮਾਲਕਾ। ਸਤਿਨਾਮ ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ। ਸਤਿਨਾਮ ਸ਼੍ਰੀ ਵਾਹਿਗੁਰੂ ਜੀ, ਵਾਹਿਗੁਰੂ। ਸਤਿਨਾਮ ਸ਼੍ਰੀ ਵਾਹਿਗੁਰੂ। ਸੇਵਾਦਾਰਾਂ ਵੱਲੋਂ ਸੇਵਾ ਚੱਲ ਰਹੀ ਹੈਗੀ ਧੋਣ ਦੀ।
ਕੋ ਸਾਚ ਜਾਣ ਕੈ ਲਾਸਿਓ
ਸਤਿਨਾਮ ਸ਼੍ਰੀ ਵਾਹਿਗੁਰੂ ਜੀ, ਤੂੰ ਤੂੰ ਮੇਰੇ ਮਾਲਕਾ, ਸਭ ਦਾ ਭਲਾ ਕਰੀ।
ਦੀਨੀ ਬੰਦ ਸਿਮਰਿਓ
ਸਤਿਨਾਮ ਸ਼੍ਰੀ ਵਾਹਿਗੁਰੂ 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 ਵਾਹਿਗੁਰੂ।
ਹੋਤ ਜੋ ਸਭ ਸਹਾਈ।
ਸਤਿਨਾਮ ਮਾਲਕਾ।
ਮਗਨ ਰਹਿਓ ਮਾਇਆ ਮੈਂ ਨਿਸ ਦਿਨਾ, ਛੁਟੀ ਨ ਮਨ ਕੀ ਗਾਈ। ਕਹੇ ਨਾਨਕ ਆਪਣਾ ਸਤਿਗੁਰ ਮਿਲੇ ਆਪੇ, ਹਰਿ ਆਪੇ ਝਗਰ ਚੁਕਾਵੈ। ਵੈਰਾੜੀ ਮਹੱਲਾ ਚੌਥਾ। ਜਪ ਮਨ ਰਾਮ ਨਾਮ ਨਿਸਤਾਰਾ, ਕੋਟ ਕਟੰਤਰ ਕੇ ਪਾਪ ਸਭ ਖੋਵੈ, ਹਰ ਭਵਜਲ ਪਾਰ ਉਤਾਰਾ। ਰਾਉ ਕਾਇਆ ਨਗਰ ਵਸਤ ਹਰ ਸੋ।
ਹਰ ਨਿਕਟ ਵਸਤ ਕਛ ਨਦਰ ਨ ਆਵੈ, ਹਰ ਲਾਦਾ ਗੁਰ ਵਿਚਾਰਾ। ਆਪੇ ਸਾਹੋ ਪੰਜਵਾਂ ਦਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ।
ਸਤਨਾਮ
ਸੰਤ ਜਨਾ ਮਿਲ ਜਸ ਗਾਇਓ, ਜਨਮ ਕੇ ਦੁਖ ਗਵਾਇਓ।
ਸ਼੍ਰੀ ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ।
ਚੂੰ ਸ਼ਬਦ ਤਕਬੀਰ ਸਭ ਰੋਜ ਸਮੁੰਦਰ ਹਵਾ ਕਰ ਦੇਮ ਬਦੀ ਖਿਆਲ। ਚੋਖ ਖੀਲ
ਇੱਧਰ ਲਿਟਰੇਚਰ ਹਾਊਸ ਆ ਗਿਆ।
ਗਾਫਿਲ ਬੀਨ ਜਾਰ ਬੇਬਾਕ, ਨਾਨਕ ਮੁਗਿਓ ਜਨ ਤੁਰਾ ਤੇਰੇ ਚਾਕਰਾਂ। ਮੇਰਾ ਕੰਤ ਨ ਪਾਵੈ ਚੋਲੜਾ ਪਿਆਰੇ, ਕਿਉ ਤਨ ਤੇਜੈ ਜਾਈ। ਹਉ ਕੁਰਬਾਨਾ ਜਾਉ ਮਿਹਰਬਾਨਾ, ਕੁਰਬਾਨਾ ਜਾਉ। ਹਉ ਕੁਰਬਾਨਾ ਜਾਉ ਤਿਨਾ ਕੈ ਰੈਣ ਜੋ ਤੇਰਾ ਨਾਉ, ਰੈਣ ਜੋ ਤੇਰਾ ਨਾਉ ਤਿਨਾ ਕੈ ਹਉ ਸਦ ਕੁਰਬਾਨਾ ਜਾਉ। ਰਾਉ ਕਾਇਆ ਰੰਗਣ ਦੇਤੀ ਹੈ ਪਿਆਰੇ, ਪਾਈਐ ਨਾਉ ਮਜੀਠ।
ਸੇਵਾ ਚੱਲ ਰਹੀ ਹੈ ਜੀ ਸਰੋਵਰ ਦੀ। ਵਾਹਿਗੁਰੂ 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 ਵਾਹਿਗੁਰੂ।
ਰੰਗਣ ਵਾਲਾ।
ਇੱਧਰ ਸਰੋਵਰ ਆ ਗਿਆ ਜੀ, ਸਰੋਵਰ ਤੇ ਵੀ ਆਪਾਂ ਚੱਲਦੇ ਹਾਂ। ਵਾਹਿਗੁਰੂ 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 ਵਾਹਿਗੁਰੂ, ਸਤਨਾਮ ਵਾਹਿਗੁਰੂ ਜੀ। ਦਾਤਿਆ ਤੂੰ ਮੇਰੇ ਮਾਲਕਾ, ਸਭ ਦਾ ਭਲਾ ਕਰੀਂ ਬਾਬਾ ਜੀ, ਤੂੰ ਹੀ ਤੂੰ ਵਾਹਿਗੁਰੂ। ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਵਾਹਿਗੁਰੂ ਸ੍ਰੀ ਵਾਹਿਗੁਰੂ, ਸਤਨਾਮ ਵਾਹਿਗੁਰੂ ਜੀ, ਵਾਹਿਗੁਰੂ ਜੀ। ਸਰੋਵਰ ਦੀ ਸੇਵਾ ਚੱਲੀ ਜਾਂਦੀ ਆ ਪਾਣੀ ਚੇਂਜ ਕਰਨ ਦੀ। ਇਸ ਸਥਾਨ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਹੈ। ਇਤਿਹਾਸਕ ਤੱਥ ਦੇ ਅਨੁਸਾਰ ਦੱਸਿਆ ਜਾਂਦਾ ਹੈ ਕਿ ਵੀ ਇੱਥੇ ਗੁਰੂ ਤੇਗ ਬਹਾਦਰ ਜੀ ਕਾਫੀ ਟਾਈਮ ਰੁਕ ਕੇ ਵੀ ਗਏ ਸੀ। ਇਹ ਜੋੜਾ ਘਰ ਆ ਗਿਆ ਜੀ ਸਾਹਮਣੇ।
ਇੱਧਰ ਲੰਗਰ ਹਾਲ ਆ ਗਿਆ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਫਤਿਹ ਤੂੰ ਹੀ ਤੂੰ ਮੇਰਾ ਮਾਲਕ, ਸਭ ਦਾ ਭਲਾ ਕਰੀ। ਸਤਨਾਮ ਸ਼੍ਰੀ ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ। ਸਤਨਾਮ ਸ਼੍ਰੀ ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਸਤਨਾਮ ਵਾਹਿਗੁਰੂ। ਸੰਗਤ ਵਾਹਿਗੁਰੂ ਦਾ ਜਾਪ ਕਰਦੀ ਹੋਈ। ਸਤਨਾਮ।